ਦੋਸਤੋ, ਜੀ ਤਾਂ ਮੇਰਾ ਬਹੁਤ ਕਰਦਾ ਹੁੰਦਾ ਵੀ ਪੂਰਾ ਪੂਰਾ ਟਾਈਮ ਲਾ ਜਾਵਾਂ। ਸ਼ਾਮ ਨੂੰ ਪੰਜਾਬੀ ਸਾਹਿਤ ਸਭਾ ਦਾ 3 ਵਜੇ ਪ੍ਰੋਗਰਾਮ ਹੈ।
3:30।
ਹਾਂਜੀ, ਉੱਥੇ ਸਾਡੇ ਲਾਣੇਦਾਰ ਕਈ ਆ।
4 ਵਜੇ।
ਨਹੀਂ ਨਹੀਂ, 3 ਵਜੇ ਆ,
ਚਲੋ ਕੋਈ ਨਹੀਂ।
3।
3:30, ਤਾਂ 3:30 ਵਜੇ, 3:30। ਉੱਡ ਕਾਵਾਂ ਜਾ, ਉੱਡ ਕਾਵਾਂ ਜਾ ਦਈਂ ਸੁਨੇਹਾ, ਮੁੱਕਣਗੀਆਂ ਕਦੋਂ ਰਾਤਾਂ। ਵੈਣ ਕਰੇ ਮੇਰਾ ਲੂੰ ਲੂੰ ਜ਼ਖਮੀ, ਸੀਨੇ ਪੈਣ ਤਰਾਟਾਂ। ਜਿੰਦ ਲੁੱਚਦੀ ਖੜੀ ਵਿੱਚ ਦਹਿਲੀਜ਼ੇ, ਮਾਹੀ ਕਦ ਆਣ ਘਰੇ ਗਲ ਲਾਵੇ। ਨੈਣ ਗਏ ਪੱਥਰਾਂ ਰਾਵਾਂ ਤੇ, ਨੈਣ ਗਏ ਪੱਥਰਾਂ ਰਾਵਾਂ ਤੇ, ਨੈਣ ਗਏ ਪੱਥਰਾਂ ਰਾਵਾਂ ਤੇ। ਪੱਥਰਾਂ ਰਾਵਾਂ ਤੇ, ਨੈਣ ਗਏ ਪੱਥਰਾਂ ਰਾਵਾਂ ਤੇ, ਕਦੋਂ ਮਾਰਨਗੇ। ਯਾਰ ਮੈਂ ਭੁੱਲ ਗਿਆ ਇਹ ਕਲੀਆਂ। ਉਮਰ ਉਹਨੂੰ ਲੱਗ ਜਾਵੇ ਜਿਹੜਾ ਰਾਂਝਣ ਮਿਲੇ। ਇਸ ਕਰਕੇ ਮੈਂ ਹੋਰ ਪਾਸੇ ਚਲਿਆ ਗਿਆ। ਮੇਰੀ ਉਮਰ ਉਹਨੂੰ ਲੱਗ ਜਾਵੇ ਜਿਹੜਾ ਰਾਂਝਣ ਮਿਲੇ, ਸ਼ਾਲਾ ਅਰਸ਼ੀਂ ਪੀਂਘਾਂ ਪਾਵੇ ਜਿਹੜਾ ਰਾਂਝਣ ਮਿਲੇ। ਰੱਬਾ ਵੀ ਜਿਹੜਾ ਰਾਂਝਣ ਮਿਲੇ, ਰਾਂਝਣ ਮਿਲੇ, ਰਾਂਝਣ ਮੇਰੀ ਉਮਰ ਉਹਨੂੰ ਲੱਗ ਜਾਵੇ ਜਿਹੜਾ ਰਾਂਝਣ ਮਿਲੇ। ਹੀਰ ਅਮਾਨਤ ਰਾਂਝਣ ਦੀ ਏ, ਗੱਲ ਝੂਠ ਨਾ ਕੋਈ ਨੀ। ਹੀਰ ਅਮਾਨਤ ਰਾਂਝਣ ਦੀ ਏ, ਗੱਲ ਝੂਠ ਨਾ ਕੋਈ। ਰੋਮ ਰੋਮ ਵਿੱਚ ਵਸਦੀ ਮੇਰੇ ਰਾਂਝਣ ਦੀ ਖੁਸ਼ਬੋਈ ਨੀ। ਰੋਮ ਰੋਮ ਵਿੱਚ ਵਸਦੀ ਮੇਰੇ ਰਾਂਝਣ ਦੀ ਖੁਸ਼ਬੋਈ। ਕੋਈ ਵਿਛੜੇ ਮੇਲ ਕਰਾਵੇ ਜਿਹੜਾ ਰਾਂਝਣ ਮੇਲੇ। ਰੱਬਾ ਵੇ ਜਿਹੜਾ ਰਾਂਝਣ ਮੇਲੇ, ਰਾਂਝਣ ਮੇਲੇ, ਰਾਂਝਣ ਮੇਲੇ। ਮੇਰੀ ਉਮਰ ਉਹਨੂੰ ਲੱਗ ਜਾਵੇ ਜਿਹੜਾ ਰਾਂਝਣ ਮੇਲੇ। ਉੱਡ ਕਾਵਾਂ ਜਾ ਦਈਂ ਸੁਨੇਹਾ, ਚਿੱਤ ਨਾ ਰਹਿੰਦਾ ਰਾਜੀ ਵੇ। ਉੱਡ ਕਾਵਾਂ ਜਾ ਦਈਂ ਸੁਨੇਹਾ, ਚਿੱਤ ਨਾ ਰਹਿੰਦਾ ਰਾਜੀ। ਆਸ਼ਿਕ ਅਤੇ ਮਸ਼ੂਕ ਇਸ਼ਕ ਦੀ ਕਦੋਂ ਹਾਰਦੇ ਬਾਜੀ ਵੇ। ਆਸ਼ਿਕ ਅਤੇ ਮਸ਼ੂਕ ਇਸ਼ਕ ਦੀ ਕਦੋਂ ਹਾਰਦੇ ਬਾਜੀ। ਜਾ ਕੇ ਗੱਲ ਉਹਨੂੰ ਸਮਝਾਵੇ ਜਿਹੜਾ ਰਾਂਝਣ ਮੇਲੇ। ਰੱਬਾ ਵੇ ਜਿਹੜਾ ਰਾਂਝਣ ਮੇਲੇ, ਰਾਂਝਣ ਮੇਲੇ, ਰਾਂਝਣ ਮੇਲੇ। ਮੇਰੀ ਉਮਰ ਉਹਨੂੰ ਲੱਗ ਜਾਵੇ ਜਿਹੜਾ ਰਾਂਝਣ ਮੇਲੇ। ਰੱਬਾ ਮੇਰਿਆ ਕਰੀਂ ਇਨਾਇਤ, ਵਸ ਦੀ ਗੱਲ ਨਾ ਮੇਰੇ ਵੇ। ਰੱਬਾ ਮੇਰਿਆ ਕਰੀਂ ਇਨਾਇਤ, ਵਸ ਦੀ ਗੱਲ ਨਾ ਮੇਰੇ। ਮਟੌਰ ਵਾਲਾ ਕਦ ਜੋਗੀ ਬਣ ਕੇ ਰੰਗਪੁਰ ਲਾਊ ਡੇਰੇ ਵੇ। ਮਟੌਰ ਵਾਲਾ ਕਦ ਜੋਗੀ ਬਣ ਕੇ ਰੰਗਪੁਰ ਲਾਊ ਡੇਰੇ। ਕੁਝ ਹੋਰ ਨਾ ਦਿਲ ਨੂੰ ਭਾਵੇ ਜਿਹੜਾ ਰਾਂਝਣ ਮੇਲੇ। ਰੱਬਾ ਵੇ ਜਿਹੜਾ ਰਾਂਝਣ ਮੇਲੇ, ਰਾਂਝਣ ਮੇਲੇ, ਰਾਂਝਣ ਮੇਲੇ। ਮੇਰੀ ਉਮਰ ਉਹਨੂੰ ਲੱਗ ਜਾਵੇ ਜਿਹੜਾ ਰਾਂਝਣ ਮੇਲੇ। ਰੱਬਾ ਵੇ ਜਿਹੜਾ ਰਾਂਝਣ ਮੇਲੇ, ਰੱਬਾ ਵੇ ਜਿਹੜਾ ਰਾਂਝਣ ਮੇਲੇ।
ਵਾਹ ਜੀ, ਬਹੁਤ ਅੱਛੇ, ਬਹੁਤ ਅੱਛੇ, ਕਿਆ ਬਾਤ ਹੈ, ਰਾਂਝਣ ਮੇਲੇ।